ਸਾਡਾ ਮੁੰਡਾ ਸਹੀ ਹੈ ਜੀ।
ਕੋਈ ਗੱਲ ਨਹੀਂ, ਥਾਣੇ ਆ ਜਾ।
ਮੈਂ ਆ ਜਾਣਾ, ਬਿਲਕੁਲ ਆ ਜਾਣਾ।
ਥਾਣੇ ਆ ਜਾ।
ਸਾਡਾ ਮੁੰਡਾ ਸਹੀ ਸਲਾਮਤ ਹੈ।
ਮੁੰਡਾ ਸਹੀ ਸੀ ਤਾਂ।
ਇਹਦੇ ਪਿੱਛੇ ਮੁੰਡੇ ਲੱਗ ਗਏ ਨੇ ਸਾਰੇ।
ਸਰ, ਕੀ ਮਾਮਲਾ
ਮਾਮਲਾ ਕੀ ਹੈ ਸਰ ਜੀ?
ਵੈਰੀਫਾਈ ਕਰਾਂਗੇ।
ਨਹੀਂ, ਹੁਣ ਸ਼ਿਕਾਇਤ ਕੀ ਮਿਲੀ ਸੀਗੀ ਜੀ?
ਸ਼ਿਕਾਇਤ ਅਜੇ ਕੋਈ ਨਹੀਂ ਮਿਲੇਗੀ ਸਾਨੂੰ, ਜੋ ਦੇਣਗੇ ਵੇਖੀ ਜਾਊ।
ਨਹੀਂ, ਕਿੱਥੋਂ ਬਰਾਮਦਗੀ ਕਿੱਥੋਂ ਹੋਈ ਹੈ ਜੀ ਬੰਦੇ ਦੀ, ਮੁੰਡੇ ਦੀ ਬਰਾਮਦਗੀ ਕਿੱਥੋਂ ਹੋਈ ਹੈ ਜੀ?
ਕਿੰਦੇ ਘਰ ਵੜਿਆ ਸੀ ਇਹ ਮੁੰਡਾ ਜੀ? ਹਾਂਜੀ।
ਚੱਲ ਲੈ ਕੇ ਚਲੋ ਯਾਰ ਤੁਸੀਂ।
ਹਾਂਜੀ, ਕੀ ਕਹਿਣਾ ਹੈ ਜੀ ਤੁਹਾਡਾ, ਜਿਹੜੀ ਇਹ ਗ੍ਰਿਫਤਾਰੀ ਹੋਈ ਹੈ ਜੀ?
ਸਾਨੂੰ ਕੰਪਲੇਂਟ ਆਈ ਹੈ, ਤੇਰੀ ਕੰਪਲੇਂਟ ਹੈਗੀ ਹੈ, ਤੂੰ ਘਰੇ ਵੜਿਆ।
ਕਹਿੰਦੇ ਘਰੇ ਉਹ ਆਪ ਨਹੀਂ ਹੈਗੇ।
ਉਹਨਾਂ ਹੋਰ ਕੌਣ ਹੈ?
ਲੇਡੀਜ਼ ਉਹਨਾਂ ਦੀ ਵਾਈਫ ਹੈਗੀ।
ਉਹਨਾਂ ਨੂੰ ਕੋਈ ਮਾੜਾ ਜਿਹਾ ਉੱਥੇ ਦੱਸਣਗੇ ਨਾ ਜਾ ਕੇ ਸਾਡੇ ਘਰ ਵੜਿਆ। ਤੁਹਾਡੇ ਵਿੱਚ ਕਹਿਣਾ ਤੁਹਾਡਾ ਨਹੀਂ ਸੁਣੀ ਇਸ ਗੱਲ। ਅਸੀਂ ਤੇ ਜਿਨ੍ਹਾਂ ਨੇ ਕੰਪਲੇਂਟ ਕੀਤੀ, ਅਸੀਂ ਉਹਨਾਂ ਦੀ ਗੱਲ ਸੁਣਨੀ।
ਸੁਣੋ ਜੀ, ਸੁਣੋ ਕੋਈ ਸਾਡਾ ਮੁੰਡਾ ਬਿਲਕੁਲ ਸਹੀ ਸਲਾਮਤ ਹੈ ਜੀ।
ਠੀਕ ਹੈ ਨਾ, ਉਹਨਾਂ ਨਾਲ ਤੁਸੀਂ ਤੁਸੀਂ ਉਹਨਾਂ ਨਾਲ ਗੱਲ ਕਰੋ ਜੋ ਕਰਨੀ ਹੈ।
ਮੁੰਡੇ ਦੇ ਪਿੱਛੇ ਕੋਈ ਸਾਡੇ ਗੁੰਮਰਾਹ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਫੜ ਕੇ ਰਸਤੇ ਦੇ ਵਿੱਚੋਂ ਅੰਦਰ ਖਿੱਚ ਕੇ ਲੈ ਗਏ ਨੇ। ਬਿਲਕੁਲ ਸਾਡੇ ਬੱਚੇ ਦੇ ਦੋ ਤਿੰਨ ਪੇਪਰ ਰਹਿ ਗਏ ਨੇ। ਇਹ ਸਾਡੇ ਬੱਚਿਆਂ ਨੂੰ ਗੁੰਮਰਾਹ ਕਰ ਰਹੇ ਨੇ।
ਨਹੀਂ, ਕੌਣ
ਨਹੀਂ, ਕਿਉਂ ਕਰ ਲਿਆ, ਕਿਉਂ ਗਿਆ?
ਚੱਲ ਚੱਲੇ ਸੀ, ਪਤਾ ਨਹੀਂ ਕਿਉਂ ਲੈ ਚੱਲ, ਸਾਨੂੰ ਸਮਝ ਨਹੀਂ ਆ ਰਹੀ।
ਮਗਰ ਲੱਗਿਆ ਜੀ, ਤਾਂ ਮੈਂ ਭੱਜਿਆ। ਉਹ ਮੇਰੇ ਕਾਪਾ ਮਾਰਨ ਲੱਗਿਆ ਸੀ ਮੇਰੇ, ਮੈਨੂੰ ਫੜ ਕੇ ਮੈਂ ਉਧਰੋਂ ਹੱਥ ਛਡਾ ਕੇ ਜੀ।
ਮੁੰਡੇ ਕਿਹੜੇ ਸੀਗੇ? ਕਿਹੜੇ ਮੁੰਡੇ ਸੀਗੇ?
ਮੁੰਡੇ ਜੀ ਮੈਨੂੰ ਚੰਗੀ ਤਰ੍ਹਾਂ ਨਹੀਂ ਜਾਣਦਾ, ਮੇਰੇ ਨਾਲ ਦੇ ਮੁੰਡਿਆਂ ਨੂੰ ਜਾਣਦਾ।
ਨਹੀਂ, ਦਰਵਾਜ਼ਾ ਖੜਕਾਇਆ ਸੀਗਾ ਕਿ ਸਿੱਧਾ ਹੀ ਅੰਦਰ ਵੜੇ ਸੀ?
ਦਰਵਾਜ਼ਾ ਜੀ ਖੁੱਲਿਆ ਸੀ, ਖੁੱਲਿਆ ਹੋਇਆ ਦਰਵਾਜ਼ਾ ਸੀ, ਮੈਂ ਭੱਜ ਕੇ ਅੰਦਰੋਂ ਅੰਦਰ ਆਇਆ। ਮੈਂ ਮੈਂ ਚੱਪਲਾਂ ਜੀ ਛੱਡ ਕੇ
ਪੈਦਲ ਸੀ? ਪੈਦਲ ਸੀ ਤੂੰ? ਨਹੀਂ, ਵੈਸੇ ਪੈਦਲ ਸੀ, ਬਾਈਕ ਤੇ ਸੀਗਾ?
ਮੈਂ ਬਾਈਕ ਤੇ ਸੀ ਜੀ।
ਬਾਈਕ ਕਿੱਥੇ?
ਤੁਹਾਡੇ ਦੋਸਤ ਦਾ ਕੀ ਨਾਂ ਹੈ ਜੀ?
ਬਾਈਕ ਕਿੱਥੇ ਤੇਰਾ? ਬਾਈਕ?
ਬਾਈਕ ਤੁਹਾਡਾ ਕਿੱਥੇ ਹੈ?
ਉੱਥੇ ਉਹਦਾ ਬਾਈਕ ਹੈਗਾ ਸੀ, ਉਹਦੇ ਬਾਈਕ ਤੇ। ਮੈਂ ਤਾਂ ਕੁਦਰਤੀ ਆਇਆ ਜੀ, ਕਹਿੰਦੇ ਆਹ ਰੌਲਾ ਹੈਗਾ। ਮੈਂ ਕਿਹਾ ਮੈਨੂੰ ਕੁਛ ਨਹੀਂ ਪਤਾ ਕੀ ਰੌਲਾ ਸੀ ਇੱਥੇ।
ਤੇ ਅੰਦਰ ਆ ਕੇ ਕੀ ਕਿਸ ਤਰ੍ਹਾਂ ਦਾ?
ਮੈਂ ਲੁਕਿਆ ਜੀ, ਮੈਂ ਤਾਂ ਕੁਛ ਨਹੀਂ ਕੀਤਾ ਜੀ।
ਕਿੱਥੇ ਲੁਕੇ ਸੀਗੇ?
ਇੱਥੇ ਹੀ ਲੁਕਿਆ ਜੀ, ਅੰਦਰ ਆ ਗਿਆ। ਮੈਂ ਤਾਂ ਜਾਨ ਆਪਦੀ ਬਚਾਈ ਹੈ ਜੀ। ਮੈਂ ਤਾਂ ਕੋਈ ਮੈਂ ਇਹਨਾਂ ਨੇ ਕਿਹਾ ਗਲਤੀ ਨਾਲ ਆ ਗਿਆ ਮੈਂ।
ਲੱਗਦਾ ਇਹ ਗਲਤ ਹੈ ਕਿਸੇ ਦੇ।
ਫਿਰ ਤੁਹਾਨੂੰ ਫੜਿਆ ਕਿੰਨੇ? ਤੁਹਾਨੂੰ ਫੜਿਆ ਕਿੰਨੇ?
ਇਹ ਆਂਟੀ।
ਨਹੀਂ ਨਹੀਂ, ਤੁਹਾਨੂੰ ਫੜਿਆ ਕਿੰਨੇ?
ਆਂਟੀ ਕਹਿੰਦੇ ਤੂੰ ਕਿਉਂ ਆਇਆ ਇੱਥੇ? ਮੈਂ ਕਿਹਾ ਤੁਸੀਂ ਮੇਰਾ ਫੋਨ ਜਮ੍ਹਾਂ ਕਰ ਲਓ, ਮੈਂ ਤੁਹਾਨੂੰ ਹਰੇਕ ਗੱਲ ਦੱਸਣਾ। ਮੈਂ ਘਬਰਾਇਆ ਹੋਇਆ ਸੀ ਉਦੋਂ ਬਹੁਤ ਜ਼ਿਆਦਾ। ਮੈਂ ਇਹ ਗੱਲ ਕੀਤੀ ਹੈ, ਮੈਂ ਕਿਹਾ ਮੈਂ ਬਹਿ ਕੇ ਤੁਹਾਨੂੰ ਗੱਲ ਦੱਸ ਦਿੰਦਾ।
ਗੋਲਡੀ ਸਾਹਿਬ ਦਾ ਫੋਨ ਹੈ।
ਉਹ ਮੁੰਡੇ, ਉਹਨਾਂ ਮੁੰਡਿਆਂ ਦੇ ਕੀ ਨਾਂ ਹੈਗੇ ਨੇ?
ਹੁਣ ਪਰਿਵਾਰ ਕੀ ਕਹਿ ਰਿਹਾ ਜਿੰਨਾ ਘਰੇ ਦਾਖਲ ਹੋਏ ਜੀ ਤੁਸੀਂ?
ਇਹਨਾਂ ਦਾ ਨਾਮ ਜੀ?
ਨਹੀਂ ਨਹੀਂ, ਇਹ ਕੀ ਪਰਿਵਾਰ ਹੁਣ ਕੀ ਕਹਿ ਰਿਹਾ ਤੁਹਾਨੂੰ?
ਹੁਣ ਕਹਿ ਰਹੀ ਆ ਵੀ ਪੁਲਿਸ ਮੰਗਾਈ ਏ, ਪੁਲਿਸ ਮੁਲਾਜ਼ਮ ਆਏ ਨੇ, ਉਹਨਾਂ ਦਾਬਾ ਦੁੱਬਾ ਲਾਇਆ ਹੈ।
ਕਿਸ ਚੀਜ਼ ਦਾ?
ਮੁੰਡੇ ਨੂੰ ਵੀ ਤੁਸੀਂ ਅੰਦਰ ਕਿਉਂ ਵੜੇ, ਤੈਨੂੰ ਕਿਉਂ ਮੁੰਡਿਆਂ ਨੇ ਮਾਰਾ, ਵੀ ਤੈਨੂੰ ਕੁਛ ਹੈਗਾ ਸੀ ਤਾਂ ਹੀ ਮਾਰਾ ਮੁੰਡਿਆਂ ਨੇ, ਤੂੰ ਕੁਛ ਲੜਾਈ ਹੋਈ ਹੈ।
ਮੈਂ ਜੀ ਆਪਦੀ ਜਾਨ ਬਚਾ ਕੇ ਭੱਜਿਆ ਜੀ, ਮੈਂ ਉਦਾਂ ਨਹੀਂ ਜੀ ਆਇਆ ਕੋਈ। ਮੈਂ ਇਹਨਾਂ ਨੂੰ ਫੋਨ ਜਮ੍ਹਾਂ ਕਰਾਇਆ ਪਹਿਲਾਂ। ਮੈਂ ਕਿਹਾ ਮੈਂ ਉਦਾਂ ਨਹੀਂ ਆਇਆ, ਤੁਸੀਂ ਰੇਕ ਮੈਂ ਤੁਹਾਨੂੰ ਗੱਲ ਦੱਸੂਗਾ, ਮੈਂ ਵੈਸੇ ਨਹੀਂ ਆਇਆ। ਇਹਨਾਂ ਨੇ ਮੈਨੂੰ ਕਿਹਾ ਤੂੰ ਭੱਜ ਜਾ ਹੁਣ, ਭੱਜ ਜਾ।
ਤੁਹਾਡੀ ਗੱਲ ਤਾਂ
ਤੁਹਾਡਾ ਰੌਲਾ ਕੀ ਸੀਗਾ ਉਦੋਂ? ਤੁਹਾਡੇ ਮਗਰ ਕਾਪੇ ਲੈ ਕੇ ਕਿਉਂ ਪਏ? ਕੋਈ ਗੱਲ?
ਉਹ ਮੇਰੇ ਨਾਲ ਦੇ ਮੁੰਡਿਆਂ ਦਾ ਸੀ ਰੌਲਾ।
ਨਹੀਂ, ਤੁਹਾਡੇ ਗੱਲ-
ਤੁਸੀਂ ਕਿਸੇ ਦੀ ਲੜਾਈ ਵਿੱਚ ਆਏ ਸੀ ਮਤਲਬ?
ਨਹੀਂ ਜੀ, ਮੇਰੇ ਨਾਲ ਦੇ ਮੁੰਡੇ ਬੋਲ ਪਏ ਸੀ ਜੀ, ਉਹਨੇ ਉਹਦੇ ਚਪੇੜ ਮਾਰਤੀ ਤੇ ਉਹਨੇ ਫਿਰ ਮੇਰੇ ਵੀ ਮਾਰਤੀ ਚਪੇੜ ਉਹਨਾਂ ਨਾਲ, ਤੇ ਉਹ ਆਪਸ ਚ ਲੜ ਪਏ, ਮੇਰੇ ਵੀ ਮਾਰਤੀ, ਮੈਂ ਵੀ ਮਾਰਤੀ। ਉਹ ਮੁੰਡਾ ਨਾ ਕਾਪਾ ਲੈ ਕੇ ਮੇਰੇ ਪਿੱਛੇ ਭੱਜ ਕੇ ਲੱਗ ਗਿਆ। ਮੈਂ ਉਧਰੋਂ ਬਚ ਕੇ ਆਇਆ, ਫਿਰ ਇਹ ਵਾਲੇ ਘਰੇ ਆਇਆ ਸੀ ਜੀ।
ਨਹੀਂ, ਤੁਹਾਡੀ ਗੱਲ ਤੇ
ਹਾਂਜੀ, ਸਾਡੇ ਮੁੰਡਾ ਆਈ ਗਿਆ ਹੈ, ਦੇਖੋ ਜੀ।
ਤੁਸੀਂ ਸੱਚੇ ਹੋ ਨਾ, ਡਰਨਾ, ਸੱਚ ਦੀ ਹਮੇਸ਼ਾ ਜੀਤ ਹੁੰਦੀ ਹੈ, ਠੀਕ ਹੈ? ਸੁਣਿਆ ਨਾ, ਤੁਸੀਂ ਸੱਚੇ, ਪੁਲਿਸ ਨੇ ਆਦਾ ਕੰਮ ਕਰਨਾ ਹੈ, ਠੀਕ ਹੈ, ਉਹਨਾਂ ਨੇ ਕੰਮ ਕਰਨਾ ਹੈ, ਤੁਸੀਂ ਸੱਚੇ, ਤੁਹਾਨੂੰ ਡਰਨ ਦੀ ਲੋੜ ਹੀ ਨਹੀਂ। ਨਹੀਂ ਕੁੱਟਦੇ ਨਹੀਂ ਕਿ ਨਹੀਂ ਕੁੱਟਦੇ।
ਉਹਦੇ ਪੇਪਰ ਨੇ।
ਪੇਪਰ ਵੀ ਪੁਲਿਸ ਨਾਲ ਜਾ ਕੇ ਪੇਪਰ ਦੇ ਕੇ ਸਾਲ ਨਹੀਂ ਖਰਾਬ ਕਰ ਸਕਦੀ, ਸਾਲ ਨਹੀਂ ਖਰਾਬ ਕਰ ਸਕਦੀ।
ਭੈਣ ਜੀ, ਉਹਦੇ ਪੇਪਰ ਚੱਲ ਰਹੇ ਸੀ।
ਪੁਲਿਸ ਨਾਲ ਜਾ ਕੇ ਉਹ ਪੇਪਰ ਪੁਲਿਸ ਨਾਲ ਲੈ ਕੇ ਤੁਹਾਡੇ ਪੇਪਰ ਬੱਚੇ ਦਾ ਦਵਾਏਗਾ ਕਿਆ? ਨਹੀਂ ਨਹੀਂ, ਤੁਸੀਂ ਕਹੀ ਮੁੰਡੇ ਨੂੰ ਕੁਝ ਕੀਤਾ ਨਹੀਂ, ਮੁੰਡਾ ਤੁਹਾਡਾ ਛੱਡ ਜਾਏਗਾ।
ਭੈਣ ਜੀ, ਸਾਡੇ ਮੁੰਡੇ ਨੂੰ ਪਤਾ ਨਹੀਂ ਇੱਥੇ ਕੀ ਖਵਾਇਆ ਪਵਾਇਆ ਕੀ ਹੈ, ਕੀ ਹੋਇਆ।
ਖਵਾਇਆ ਹੀ ਨਹੀਂ।
ਉਹਦੇ ਸਮਝ ਨਹੀਂ ਆ ਰਹੀ ਸਾਨੂੰ।
ਉਹ ਵੇਖ ਲੈਣਗੇ।
ਸਾਡੇ ਇੱਕ ਮਿੰਟ, ਤੁਸੀਂ ਕਿੰਨੇ ਚਿਰ ਦਾ ਮੁੰਡਾ, ਇੱਕ ਮਿੰਟ, ਤੁਸੀਂ ਕਿੰਨੇ ਚਿਰ ਦਾ ਮੁੰਡਾ ਉਠਾਇਆ ਹੈ?
ਤੇਰੇ ਦਾਰੂ ਪੀਤੀ ਹੋਈ ਹੈ?
ਮੈਂ ਤਾਂ ਦਾਰੂ ਪੀਤੀ ਤੇਰੇ ਥੋੜੀ ਕੀਤੀ, ਕੰਮ ਤੇ ਗਿਆ ਸੀ।
ਤੁਸੀਂ ਦਾਰੂ ਪੀਤੀ ਹੈ, ਨਹੀਂ ਪੀਤੀ, ਤੁਸੀਂ ਪੀਤੀ ਹੈ।
ਚੱਲ ਪਤਾ ਲੱਗ ਜਾਂਦਾ ਫਿਰ, ਕੋਈ ਨਹੀਂ ਗੱਲ।
ਤੁਸੀਂ ਪੀਤੀ ਹੈ ਹੈਂ?
ਕੀ ਕਹੋਗੇ ਧੂੜੀਆ ਜੀ ਵੀ ਕਿਸ ਤਰ੍ਹਾਂ ਦੀ ਜਿਹੜੀ ਹੈ ਸਾਹਮਣੇ ਸੀਨ ਹੋਇਆ?
ਮੁੰਡਾ ਅੰਦਰ ਵੜਿਆ ਹੈ, ਉੱਪਰ ਭੱਜ ਕੇ ਚੁਬਾਰੇ ਚੜ੍ਹਿਆ। ਲੇਡੀਜ਼ ਨੇ ਸ਼ੋਰ ਪਾਇਆ ਸੀ, ਅਸੀਂ ਇੱਕ ਜਣ ਇਕੱਠੇ ਬੈਠੇ ਸੀ, ਸਾਨੂੰ ਪਤਾ ਲੱਗਿਆ ਤਾਂ ਅਸੀਂ ਭੱਜ ਕੇ ਆਏ ਹਾਂ। ਇਸ ਤਾਂ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ, ਉਹਨਾਂ ਕਹਾ ਉਹ ਇਨਕੁਆਇਰੀ ਕਰਨਗੇ ਵੀ ਕੌਣ ਹੈ, ਕੀ ਹੈ ਗੱਲ ਸੀ।
ਤੁਹਾਨੂੰ ਕੀ ਲੱਗਦਾ ਹੈ ਜੀ, ਜਿਵੇਂ ਮੁੰਡਾ ਦਾਖਲ ਹੋਇਆ, ਕੀ ਲੱਗਦਾ ਜੀ ਤੁਹਾਨੂੰ, ਕੀ ਮਨਸ਼ਾ ਲੱਗਦੀ ਹੈ?
ਦੇਖੋ ਜੀ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹਨੂੰ ਤਾਂ ਕਹਿੰਦਾ ਜੀ ਮੇਰੇ ਮਗਰ ਮੁੰਡੇ ਲੱਗੇ ਹੋਏ ਸੀ, ਮੈਂ ਤਾਂ ਵੜਿਆ ਅੰਦਰ ਜੀ। ਹੁਣ ਇਹ ਤਾਂ ਜਾਂਚ ਦਾ ਵਿਸ਼ਾ ਹੈ ਨਾ।
ਪਰਿਵਾਰ ਕੀ ਕਹਿੰਦਾ ਜੀ ਤੁਹਾਨੂੰ?
ਪਰਿਵਾਰ ਨੇ ਤਾਂ ਕੀ ਕਹਿਣਾ ਜੀ, ਪਰਿਵਾਰ ਨੂੰ ਕੀ ਪਤਾ ਜੀ। ਪਰਿਵਾਰ ਤਾਂ ਡਰ ਗਿਆ, ਕਹੀ ਨਹੀਂ ਕਰੇ ਲੇਡੀ ਸੀ, ਉਹ ਕੀ ਕਵੇਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਇਸ ਤਾਂ ਪੁਲਿਸ ਨੂੰ ਦੇ ਦਿੱਤਾ ਪਤਾ, ਪੁਲਿਸ ਇਨਕੁਆਇਰੀ ਕਰ ਲਈ।
ਮੁੰਡੇ ਦੇ ਪਰਿਵਾਰਿਕ ਮੈਂਬਰ ਇੱਥੇ ਨੇ, ਉਹ ਕਹਿੰਦੇ ਵੀ ਇਹਨੂੰ ਅੰਦਰ ਜਿਹੜਾ ਕਿ ਖਿੱਚ ਕੇ ਲੈ ਗਏ ਨੇ ਤੇ ਉਸ ਤੋਂ ਬਾਅਦ ਜਿਹੜੀ ਉਹਦੇ ਨਾਲ ਮਾਰਕੁੱਟ ਵੀ ਕੀਤੀ ਗਈ ਹੈ।
ਇਹ ਤਾਂ ਹੁਣ ਪੁਲਿਸ ਨੂੰ ਦੇ ਦਿੱਤਾ, ਪੁਲਿਸ ਵੇਖ ਲੇਗੀ, ਖਿੱਚ ਕੇ ਲੈ ਗਏ, ਘਰ ਤੋਂ ਜੈਂਟਸ ਤਾਂ ਹੈ ਹੀ ਕੋਈ ਨਹੀਂ।
ਇਹ ਘਰ ਕਿੰਨਾ ਦਾ ਹੈ ਜਿਨ੍ਹਾਂ ਦੇ ਘਰ ਦਾਖਲ ਹੋਏ ਨੇ?
ਇਹ ਗੋਲਡੀ ਸਿੱਖਦੇ ਵੇ ਜੀ।
ਜਿਹੜੇ ਚੋਣ ਲੜ ਰਹੇ ਨੇ?
ਹਾਂ, ਜਿਹੜੇ ਚੋਣ।
ਜੀ।
ਕੀ ਇਹ ਸਾਰਾ ਇਹ ਵਿਵਾਦ ਖੜਾ ਹੋ ਗਿਆ ਜੀ?
ਮੈਂ ਆਪਣੇ ਇੱਧਰ ਰੂਮ ਦੇ ਬਾਹਰ ਖੜੀ ਸੀ ਤੇ ਇੱਕ ਤਾਂ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਇੱਕਦਮ ਇੱਕ ਲੜਕਾ ਸਰਦਾਰ ਜਿਹੜਾ ਕਿ ਭੱਜਿਆ ਹੋਇਆ ਹੈ ਸਾਡੇ ਘਰ ਦੇ ਉੱਪਰ, ਮੇਰੇ ਬੱਚਿਆਂ ਦੇ ਰੂਮ 'ਚ ਚਲਾ ਗਿਆ ਔਰ ਉਹਨਾਂ ਅੰਦਰੋਂ ਕੁੰਡੀ ਮਾਰ ਲਿੱਤੀ। ਮੇਰੇ ਕੋਲ ਇੱਕ ਮੈਂ ਆਪਣੇ ਹੈਲਪਰ ਨੂੰ ਭੇਜਿਆ ਕਿ ਫਟਾਫਟ ਜਾ ਉੱਪਰ ਦੇਖ ਕਿ ਕੌਣ ਹੈ। ਇੰਨੀ ਦੇਰ ਮੈਂ ਫੋਨ ਕੀਤਾ ਸਭ ਨੂੰ ਕਿ ਕੋਈ ਆ ਗਿਆ ਆਪਣੇ ਘਰ, ਫਟਾਫਟ ਅੰਦਰ ਆਓ ਕਿ ਘਰ ਆਓ। ਐਨੇ ਉਹਨੇ 5 ਮਿੰਟ ਅਸੀਂ ਗੇਟ ਖੜਕਾਇਆ, ਉਹਨੇ 5 ਮਿੰਟ ਕੋਈ ਆਪਣਾ ਮੈਨੂੰ ਕੋਈ ਮਾਰ ਰਿਹਾ, ਕੋਈ ਕਾਪੇ ਲੈ ਕੇ ਆ ਰਿਹਾ, ਮੈਨੂੰ ਕੋਈ ਮਾਰ ਰਿਹਾ। ਬਸ ਇਹ ਬੋਲਦਾ ਰਿਹਾ, ਮੈਨੂੰ ਡਰ ਹੈ, ਮੈਨੂੰ ਕਾਪੇ ਮੇਰੇ ਪਿੱਛੇ ਨੇ ਲੜਕੇ। ਲੇਕਿਨ ਉਹ ਸਿਰਫ ਇੱਕੋ ਹੀ ਉਹ ਇਕੱਲਾ ਬੰਦਾ ਸੀ, ਹੋਰ ਕੋਈ ਵੀ ਨਹੀਂ ਸਾਡੇ ਘਰ ਦੇ ਅੰਦਰ ਆਇਆ। ਜੇ ਉਹਦੇ ਪਿੱਛੇ ਕਾਪੇ ਲੈ ਕੇ ਹੈਗੇ ਸੀ ਤਾਂ ਉਹ ਲੜਕੇ ਕਿੱਥੇ ਗਏ, ਸਾਨੂੰ ਕੁਝ ਨਹੀਂ ਪਤਾ। ਸਾਡੇ ਘਰ ਦੇ ਅੰਦਰ ਸਿਰਫ ਇੱਕੋ ਹੀ ਲੜਕਾ ਆਇਆ, ਫਟਾਫਟ ਮੇਰੇ ਬੱਚਿਆਂ ਦੇ ਰੂਮ 'ਚ ਚਲਾ ਗਿਆ ਔਰ ਅੰਦਰ ਕੁੰਡੀ।
ਤੁਹਾਨੂੰ ਕੀ ਲੱਗਦਾ ਜੀ?
ਬੱਚੇ ਨਹੀਂ, ਬਾਈ ਚਾਂਸ ਬੱਚੇ ਨਹੀਂ ਹੈਗੇ ਇੱਥੇ।
ਤੁਹਾਨੂੰ ਕੀ ਲੱਗਦਾ ਜੀ?
ਮੈਨੂੰ ਹੁਣ ਦੱਸੋ, ਅੱਜ ਜਿਹੜਾ ਹਫਤੇ ਦਾ ਸਭ ਕੁਝ ਚੱਲ ਰਿਹਾ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਇਸ ਚੀਜ਼ ਦਾ ਹੈਗਾ ਕਿ ਡਰ ਬੈਠ ਗਿਆ। ਸਾਨੂੰ ਕੋਈ ਸਿਕਿਉਰਿਟੀ ਦਿੱਤੀ ਜਾਵੇ। ਅਸੀਂ ਇਸ ਮਤਲਬ ਐਵੇਂ ਨਹੀਂ ਹੁਣ ਕੁਝ ਹੋ ਸਕਦਾ ਕਿ
ਇਹ ਕਦੋਂ ਦੀ ਵਾਰਦਾਤ, ਕਦੋਂ, ਕਿੰਨੇ ਵਜੇ ਦੀ ਇਹ ਦਾਖਲ ਹੁੰਦਾ?
ਇਹ ਬਸ ਆ ਹੁਣੇ ਅੱਧੇ ਪੌਣੇ ਘੰਟੇ ਪਹਿਲਾਂ ਦੀ ਵਾਰਦਾਤ ਹੈ। ਟਾਈਮ ਤਾਂ ਹੁਣ 8:15 ਵਜੇ ਦੀ ਵਾਰਦਾਤ ਹੈ।
ਤੁਸੀਂ ਜਿਹੜਾ ਨੌਜਵਾਨ ਜਿਹੜਾ ਨੌਜਵਾਨ ਤੁਹਾਡੇ ਅੰਦਰ ਘਰ ਦੇ ਅੰਦਰ ਦਾਖਲ ਹੋਇਆ, ਕੀ ਤੁਸੀਂ ਉਸ ਗੱਲ ਦੇ ਸਹਿਮਤ ਜੇ ਜਿਹੜਾ ਉਹ ਦੱਸ ਰਿਹਾ ਜੀ?
ਹਾਂਜੀ। ਹਾਂਜੀ। ਹਾਂਜੀ, ਉਹਨੇ ਅੰਦਰੋਂ ਕੁੰਡੀ ਮਾਰ ਲਈ ਔਰ ਕੀ ਪਤਾ ਕਿ ਉਹਨੇ ਅੰਦਰੋਂ ਕੀ ਰੱਖਿਆ, ਅੰਦਰ ਕੀ ਚੀਜ਼ ਰੱਖ ਦਿੱਤੀ, ਕੀ ਰੱਖ ਕੇ, ਸਾਨੂੰ ਕੀ ਪਤਾ ਕਿ ਹੱਥ ਵਿੱਚ ਲੈ ਕੇ ਆਵੇ, ਕੱਲ ਨੂੰ ਸਾਨੂੰ ਫਸਾ ਦੇਵੇ ਕਿ ਇਹ ਤੁਹਾਡੇ ਘਰ ਦੇ ਅੰਦਰੋਂ ਨਿਕਲਿਆ। ਸਾਡੀ ਕੋਈ ਰਿਸਪੌਂਸਿਬਿਲਟੀ ਨਹੀਂ ਹੈਗੀ। ਉਹ ਆਇਆ, ਉਹ 5 ਮਿੰਟ ਉਹਨੇ ਰੂਮ ਦੇ ਅੰਦਰ ਬੈਠੇ, ਉਸ ਤੋਂ ਬਾਅਦ ਉਹਨੇ 5 ਮਿੰਟਾਂ ਬਾਅਦ ਆਪਣਾ ਰੂਮ ਖੋਲ੍ਹਿਆ।
ਕੋਈ ਪਤਾ ਲੱਗਿਆ ਵੀ ਘਰ ਦੇ
ਘਰੇ ਕੌਣ ਕੌਣ ਸੀਗਾ? ਘਰੇ ਕੌਣ ਕੌਣ ਸੀਗਾ?
ਮੈਂ ਸੀ ਤੇ ਮੇਰੀ ਸਿਸਟਰ ਇਨ ਸੀਗੇ ਤੇ ਮੇਰੀਆਂ ਹੈਲਪਰ ਸੀ।
ਕੋਈ ਪਤਾ ਲੱਗਿਆ ਵੀ ਜਦੋਂ ਘਰ ਦੇ ਵਿੱਚ ਐਂਟਰ ਹੋਏ, ਉਹਦੇ ਹੱਥ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਹੋਵੇ?
ਜਦੋਂ ਉਹ ਤਾਂ ਇੱਕਦਮ ਇੰਨੀ ਤੇਜ਼ੀ ਭੱਜਿਆ, ਸਾਨੂੰ ਕੁਝ ਨਹੀਂ ਪਤਾ ਚੱਲਿਆ। ਉਹ ਸਿੱਧਾ ਉੱਪਰ ਹੀ ਗਿਆ, ਸਿੱਧਾ ਉੱਪਰ ਹੀ ਗਿਆ। ਔਰ ਕੋਈ ਸਾਹਮਣੇ ਵਾਲਾ ਰੂਮ ਵੀ ਹੈ, ਵਾਸ਼ਰੂਮ ਵੀ ਹੈ, ਉਹ ਕਿੱਥੇ ਨਹੀਂ ਐਂਟਰ ਕੀਤਾ, ਸਿੱਧਾ ਸੀੜੀਆਂ ਚੜ੍ਹਿਆ ਔਰ ਉੱਪਰ ਚਲਾ ਗਿਆ।
ਨਹੀਂ, ਤੁਹਾਨੂੰ ਹੁਣ ਲੱਗਦਾ ਕੀ ਹੈ ਕਿ ਜਿਵੇਂ ਨੌਜਵਾਨ ਤੁਹਾਡੇ ਘਰ ਦੇ ਅੰਦਰ ਦਾਖਲ ਹੋਏ?
ਇਸ ਤੋਂ ਪਹਿਲਾਂ ਸਾਡੇ ਘਰ ਸ਼ਾਮ ਨੂੰ ਇੱਕ ਲੇਡੀ ਆਈ ਸੀਗੀ ਜੋ ਕਹਿ ਰਹੀ ਸੀ ਕਿ ਮੈਂ MC ਸਾਹਿਬ ਨਾਲ ਮਿਲਣਾ, ਮੈਨੂੰ ਬਹੁਤ ਜ਼ਰੂਰੀ ਕੰਮ ਹੈ। ਮੈਂ ਕਿਹਾ ਉਹ ਘਰ ਨਹੀਂ ਹੈਗੇ, ਜਦੋਂ ਆਉਣਗੇ। ਨਹੀਂ, ਉਹ ਕਹਿੰਦੀ ਮੈਨੂੰ ਇੱਥੇ ਬਿਠਾਓ, ਮੈਂ ਇੱਥੇ ਬੈਠਾਂਗੀ, ਮੈਂ ਉਹਨਾਂ ਨੂੰ ਮਿਲ ਕੇ ਹੀ ਜਾਵਾਂਗੀ। ਮੈਂ ਕਿਹਾ 7:30 8 ਵਜੇ ਆਉਣਗੇ, ਇਸ ਤੋਂ ਪਹਿਲਾਂ ਉਹ ਨਹੀਂ ਆਉਣਗੇ, ਕਿਰਪਾ ਕਰਕੇ ਤੁਸੀਂ ਆਪਣੇ ਘਰ ਜਾਓ। ਤੁਸੀਂ ਮੈਨੂੰ ਜਾਂ ਤਾਂ ਆਪਣਾ ਨੰਬਰ ਦੇ ਦਿਓ ਜਾਂ ਮੈਂ ਤੁਹਾਨੂੰ ਕਾਲ ਕਰ ਦਾਂਗੀ ਕਿ MC ਸਾਹਿਬ ਆ ਗਏ ਨੇ ਤੁਸੀਂ। ਨਹੀਂ, ਮੈਂ ਇੱਕ ਹੈਲਪ ਲੈਣੀ ਹੈ ਉਹਨਾਂ ਤੋਂ, ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਮੈਂ ਹੈਲਪ ਲੈਣੀ ਹੈ। ਉਹਨਾਂ ਨੂੰ ਅਸੀਂ ਬਹੁਤ ਮੁਸ਼ਕਿਲ ਨਾਲ ਭੇਜਿਆ ਸੀਗਾ, ਉਹ ਜਾ ਨਹੀਂ ਰਹੇ ਸੀ।
ਇਹ ਕੀ ਲੱਗਦਾ ਹੈ ਕਿ ਤੁਹਾਨੂੰ ਇਲੈਕਸ਼ਨਾਂ ਦੇ ਕਰਕੇ ਸਾਰਾ ਕੁਝ?
ਬਿਲਕੁਲ, ਕਿਉਂਕਿ ਦੇਖੋ 4-5 ਦਿਨਾਂ ਦਾ ਹੀ ਮਾਹੌਲ ਚੱਲ ਰਿਹਾ ਹੈ, ਤਾਂ ਫਿਰ ਐਵੇਂ ਹੀ ਲੱਗ ਰਿਹਾ ਕਿ ਮੈਨੂੰ ਤਾਂ ਹੁਣ ਮਤਲਬ ਘਬਰਾਹਟ ਹੈ ਇਸ ਚੀਜ਼ ਦੀ ਕਿ ਪਤਾ ਨਹੀਂ ਸਾਡੇ ਨਾਲ ਕੀ ਹੋਏਗਾ, ਗੋਲਡੀ ਜੀ ਨਾਲ ਕੀ ਹੋਏਗਾ, ਮੇਰੇ ਨਾਲ ਕੀ ਹੋਏਗਾ, ਮੇਰੇ ਬੱਚਿਆਂ ਨਾਲ ਕੀ ਹੋਏਗਾ।
ਸਿਕਿਉਰਿਟੀ ਬਾਰੇ ਤੁਸੀਂ ਕਿਸੇ ਨਾਲ ਗੱਲ ਕੀਤੀ ਹੈਗੀ ਹੈ, ਪੁਲਿਸ ਅਫਸਰ
ਕੀ ਲੱਗਦਾ ਕਿ ਇਲੈਕਸ਼ਨ
ਨਹੀਂ, ਹਜੇ ਤੱਕ ਨਹੀਂ ਕੀਤੀ, ਹਜੇ
ਨਾਲ ਜਾਂ
ਨਹੀਂ ਹੁਣ
ਤੱਕ ਨਹੀਂ ਕੀਤੀ।
ਗੋਲਡੀ ਜੀ ਹੈਗੇ?
ਕੀ ਹੁਣ ਮੰਗ ਕਰਦੇ ਹੋ ਸਿਕਿਉਰਿਟੀ ਦੀ?
ਬਿਲਕੁਲ ਮੰਗ ਕਰਦੇ ਹਾਂ।
ਸ਼ਿਕਾਇਤ ਤੁਸੀਂ
ਦੇਖੋ ਜਿਵੇਂ ਕਿ ਸ਼ਾਮ ਨੂੰ ਇੱਕ ਲੇਡੀ ਆਈ, ਉਹ ਵੀ ਜਿੱਦ ਕਰ ਰਹੀ ਸੀ ਕਿ ਮੈਂ ਇੱਥੇ ਬੈਠਣਾ ਹੈ। ਹੁਣ ਇੱਕ ਆਹ ਵਾਲਾ ਹਾਦਸਾ ਹੋ ਗਿਆ ਤਾਂ ਫਿਰ ਹੋਣਾ ਚਾਹੀਦਾ ਨਾ।
ਨਹੀਂ, ਪੁਲਿਸ ਨੂੰ ਤੁਸੀਂ ਬੁਲਾਇਆ ਸੀ ਕਿ ਜਾਂ ਕਿਸੇ ਅਦਰ ਪਰਸਨ ਨੇ ਬੁਲਾਇਆ?
ਬਸ ਜਿਵੇਂ ਹੀ ਫੋਨ ਕੀਤਾ ਤਾਂ ਫਿਰ ਸਭ ਬਾਹਰੋਂ ਕਿਸੇ ਨੇ, ਜਿਵੇਂ ਸਾਰੇ ਜੈਂਟਸ ਇਕੱਠੇ ਹੋ ਗਏ ਸਾਡੇ ਘਰ 'ਚ, ਜਿਵੇਂ ਫੋਨ ਕੀਤਾ ਤਾਂ ਸਾਰੇ ਆ ਗਏ ਨਾ ਕਿ।
ਤੁਹਾਡੇ ਹਸਬੰਡ ਕਿਸ ਚੀਜ਼ ਦੀਆਂ ਜਿਹੜੀਆਂ ਚੋਣਾਂ ਲੜ ਰਹੇ ਨੇ, ਕਿੱਥੇ ਉਮੀਦਵਾਰੀ ਦੇ ਰਹੇ ਨੇ?
ਆੜ੍ਹਤੀ ਐਸੋਸੀਏਸ਼ਨ ਦੀਆਂ ਲੜਨੇ ਨੇ ਜਿਵੇਂ, ਤੇ ਬਾਕੀ ਹੁਣ ਬਸ ਹੁਣ।
ਕੀ ਲੱਗਦਾ ਕਿ ਸਾਰੇ ਇਲੈਕਸ਼ਨ ਕਰਕੇ ਹੋ ਰਿਹਾ ਸਰ?
ਬਿਲਕੁਲ, ਮੈਨੂੰ ਤਾਂ ਐਵੇਂ ਲੱਗ ਰਿਹਾ ਬਸ।
ਤੇ ਨੌਜਵਾਨ ਦੀ
ਬਸ ਬਸ।